ਇਸ ਵੀਡੀਓ ਦੇ ਵਿੱਚ ਅਸੀਂ ਸਿੱਖਦੇ ਹਾਂ ਜਦੋਂ ਕੋਈ ਵੀ ਕੰਮ ਹੁਣੇ-ਹੁਣੇ ਕਰਨ ਲੱਗੇ ਹੋਈਏ, ਉਹਨੂੰ italian ਦੇ ਵਿੱਚ ਕਿਵੇਂ ਕਹਿਣਾ ਆ। ਔਰ ਇਹ ਜਿਹੜੇ ਸੈਂਟੈਂਸ ਆ ਬਹੁਤ ਹੀ ਸੌਖੇ ਆ ਯੂਜ਼ ਕਰਨੇ ਤੇ ਆਪਣੀ ਗੱਲ ਅਗਲੇ ਪਰਸਨ ਨੂੰ ਸਮਝਾਉਣੀ। ਮੈਂ ਪੜ੍ਹਨ ਲੱਗੀ ਆ, ਮੈਂ ਅਜੇ ਪੜ੍ਹੀ ਨਹੀਂ ਆ, ਨਾ ਮੈਂ ਪੜ੍ਹ ਰਹੀ ਆ। ਮੈਂ ਫੋਨ ਕਰਨ ਹੀ ਲੱਗੀ ਆ, ਮੈਂ ਅਜੇ ਫੋਨ ਕੀਤਾ ਨਹੀਂ ਆ, ਨਾ ਮੈਂ ਫੋਨ ਕਰ ਰਹੀ ਆ। ਮੈਂ ਡਿੱਗ ਚੱਲੀ ਆ, ਮੈਂ ਡਿੱਗੀ ਨਹੀਂ ਆ ਅਜੇ। ਸੋ ਕੋਈ ਵੀ ਕੰਮ ਜਦੋਂ ਅਸੀਂ ਕਰਨ ਲੱਗੇ ਹੋਈਏ, ਉਹਨੂੰ ਕਿਵੇਂ ਉਹ ਵਾਲੇ ਸੈਂਟੈਂਸ ਬਣਾਉਣੇ ਆ? Stare per infinito। Infinito ਦੇ ਵਿੱਚ ਆਊਗਾ ਜਿਹੜੀ ਵੀ ਕੋਈ ਚੀਜ਼ ਆਪਾਂ ਕਰਨ ਲੱਗੇ ਹੋਈਏ। ਫੋਰ ਐਗਜ਼ਾਮਪਲ, leggere ਹੁੰਦਾ ਪੜ੍ਹਨਾ, ਮੈਂ ਪੜ੍ਹਨ ਲੱਗੀ ਆ, ਸੋ sto per leggere। ਜੇ ਮੈਂ ਪੜ੍ਹ ਰਹੀ ਹਾਂ, ਉਹਦੇ ਲਈ ਯੂਜ਼ ਹੋਊਗਾ stare più gerundio। Gerundio ਵਾਲੇ sto leggendo। ਇਹ ਤੁਸੀਂ ਮੇਰੀ ਅਲੱਗ ਤੋਂ ਵੀਡੀਓ ਦੇਖ ਸਕਦੇ ਹੋ, ਉਹਦੇ ਵਿੱਚ ਬਹੁਤ ਡਿਟੇਲ ਦੇ ਵਿੱਚ ਸਮਝਾਇਆ ਹੋਇਆ ਆ। ਸੋ ਅੱਜ ਦਾ ਜਿਹੜਾ ਟੌਪਿਕ ਆ stare per infinito, ਮੈਂ ਪੜ੍ਹਨ ਹੀ ਲੱਗੀ ਆ, sto per leggere। ਆ stai per aprire la porta, ਤੂੰ ਬੂਹਾ ਖੋਲ੍ਹਣ ਹੀ ਲੱਗਾ ਆ? Sì, sto per aprirlo। Stanno per andare, ਉਹ ਜਾਣ ਹੀ ਲੱਗੇ ਆ, ਉਹ ਚੱਲੇ ਆ। ਤੂੰ ਕੰਮ ਕਰ ਲਿਆ ਖਤਮ? Sto per finire, ਮੈਂ ਕੰਮ ਖਤਮ ਕਰਨ ਹੀ ਲੱਗਾ ਆ, ਬਸ ਹੋ ਹੀ ਚੱਲਿਆ ਮੇਰਾ ਕੰਮ ਖਤਮ। Sto per finire। ਕਿੱਥੇ ਚੱਲਿਆ ਆ? Sto per uscire, ਮੈਂ ਨਿਕਲਣ ਹੀ ਲੱਗਾ, ਕੰਮ ਮੇਰਾ ਸਾਰਾ ਖਤਮ ਆ, ਹੁਣ ਮੈਂ ਚੱਲਿਆ ਆਪਣੇ ਘਰ ਨੂੰ। Sto per uscire। ਸੋ ਇਹਨੂੰ ਯੂਜ਼ ਕਿੱਦਾਂ ਕਰਨਾ ਆ? ਸੈਂਟੈਂਸ ਦੀ ਫਾਰਮੇਸ਼ਨ ਆਊਗੀ stare per infinito। Infinito ਦੇ ਵਿੱਚ ਲੱਗੇਗਾ ਸੈਂਟੈਂਸ, ਉਹ ਜਿਹੜਾ ਵਰਡ, ਉਹ ਵਾਲਾ ਸ਼ਬਦ ਜੋ ਅਸੀਂ ਕਹਿਣਾ ਆ। ਫੋਰ ਐਗਜ਼ਾਮਪਲ, ਮੈਂ ਖਾਣਾ ਆ, ਹੁਣ ਉਹ ਮੈਂ ਚੀਜ਼ ਖਾਣ ਹੀ ਲੱਗੀ ਆ। ਜਦੋਂ ਆਪਣੇ ਲਈ ਗੱਲ ਕਰਨੀ ਆ, ਉਦੋਂ ਕਹੂੰਗੀ io sto per mangiare। ਤੂੰ stai per mangiare। Lui, lei sta per mangiare, ਉਹ ਖਾਣ ਹੀ ਲੱਗੇ ਆ। Noi stiamo per mangiare, ਅਸੀਂ ਖਾਣ ਹੀ ਲੱਗੇ ਆ। Voi state per mangiare, ਤੁਸੀਂ ਖਾਣ ਹੀ ਲੱਗੇ ਆ। Loro stanno per mangiare। Lei sta giocando, ਉਹ ਖੇਡ ਰਹੀ ਆ। Sto per giocare, ਮੈਂ ਖੇਡਣ ਹੀ ਲੱਗੀ ਆ। ਸੋ ਇਹ ਡਿਫਰੈਂਸ ਆ। Sto per giocare, ਮੈਂ ਖੇਡਣ ਹੀ ਲੱਗੀ ਆ। ਇਹ ਕੁੜੀ ਸਕੂਲ ਦੇ ਲਈ ਰੈਡੀ ਹੋਈ ਆ। ਸੋ ਥਰਡ ਪਰਸਨ ਲਈ ਕੀ ਆਪਾਂ ਯੂਜ਼ ਕਰਨਾ? Lei uscire। ਕਿਹੜੀ ਚੀਜ਼ ਮਿਸਿੰਗ ਆ? Sta per uscire, ਉਹ ਘਰੋਂ ਨਿਕਲਣ ਹੀ ਲੱਗੀ ਆ, ਉਹ ਚੱਲੀ ਆ ਸਕੂਲ ਦੇ ਲਈ। Il treno sta per partire, ਜਿਹੜੀ ਟ੍ਰੇਨ ਆ ਉਹ ਨਿਕਲ ਚੱਲੀ ਆ, ਅਜੇ ਗਈ ਨਹੀਂ ਆ, ਨਾ ਹੀ ਅਜੇ ਜਾ ਰਹੀ ਆ, ਬਸ ਸਟਾਰਟ ਹੋ ਰਹੀ ਆ, ਮਤਲਬ ਕਿ ਨਿਕਲਣ ਹੀ ਲੱਗੀ ਆ, ਚੱਲਣ ਹੀ ਲੱਗੀ ਆ। Il treno sta per partire। Sta per piovere, ਮੀਂਹ ਪੈਣ ਹੀ ਲੱਗਾ ਆ, ਅਜੇ ਪਿਆ ਨਹੀਂ ਆ, ਨਾ ਹੀ ਪੈਣ ਡਿਆ ਆ, ਸੋ ਅਜੇ ਪੈਣ ਹੀ ਲੱਗਾ ਆ। Sta per piovere। Hop ਕਰਦੀ ਹਾਂ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਧੰਨਵਾਦ।